ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ? ਤਾਂ ਲਓ ਜੀ, ਅੱਜ ਮੈਂ ਬਣਾਵਾਂਗੀ ਪਾਲਕ ਔਰ ਸ਼ਲਗਮ ਦਾ ਸਾਗ। ਤੇ ਮੰਡੀ 'ਚੋਂ ਪਾਲਕ ਲੈ ਕੇ ਆਏ ਸੀ, ਦੇਖੋ ਫਰੈਸ਼ ਫਰੈਸ਼ ਪਾਲਕ ਆ, ਤੇ ਇੱਧਰ ਹੈਗੇ ਸ਼ਲਗਮ। ਤੇ ਕਿਸ ਕਿਸ ਜਗ੍ਹਾ ਬਣਦਾ ਹੈ ਪਾਲਕ ਔਰ ਸ਼ਲਗਮ ਦਾ ਸਾਗ, ਜ਼ਰੂਰ ਦੱਸਣਾ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ। ਸਭ ਤੋਂ ਪਹਿਲਾਂ ਮੈਂ ਪਾਲਕ ਨੂੰ ਅੱਛੀ ਤਰ੍ਹਾਂ ਸਾਫ਼ ਕਰਕੇ ਤੇ ਧੋ ਲਾਂਗੀ, ਸ਼ਲਗਮ ਵੀ ਕੱਟ ਲਾਂਗੀ ਔਰ ਧੋ ਲਾਂਗੀ ਪਹਿਲਾਂ। ਤੇ ਮਿਲਦੇ ਆ ਤੁਹਾਨੂੰ ਕੱਟਣ ਤੋਂ ਬਾਅਦ। ਲਓ ਜੀ, ਇੱਧਰ ਪਾਲਕ ਔਰ ਸ਼ਲਗਮ ਮੈਂ ਕੱਟ ਲਏ ਧੋ ਕੇ, ਤੇ ਹੁਣ ਇਹਨਾਂ ਨੂੰ ਕੁੱਕਰ ਦੇ ਵਿੱਚ ਪਾ ਕੇ ਤੇ ਸੱਤ ਅੱਠ ਵਿਸਲਾਂ ਲਗਵਾਵਾਂਗੇ। ਵਿੱਚ ਹੀ ਪਾ ਲੈਣੀਆਂ ਤੁਸੀਂ ਮਿਰਚਾਂ, ਵਿੱਚ ਹੀ ਨਮਕ ਪਾ ਲੈਣਾ, ਤੇ ਨਮਕ ਮਿਰਚ ਪਾ ਕੇ ਤੇ ਇਹਨਾਂ ਨੂੰ ਲਗਾਵਾਂਗੇ ਹੁਣ ਵਿਸਲਾਂ। ਤੇ ਚਲੋ ਜੀ, ਬਣੇ ਰਹੋ ਤੁਸੀਂ ਮੇਰੇ ਨਾਲ। ਲਓ ਜੀ, ਪਾਲਕ ਔਰ ਸ਼ਲਗਮ ਪਾ ਲਏ ਕੁੱਕਰ 'ਚ। ਹੁਣ ਪਾਵਾਂਗੇ ਵਿੱਚ ਨਮਕ ਸਵਾਦ ਅਨੁਸਾਰ ਔਰ ਪੀਸੀ ਹੋਈ ਹਰੀ ਮਿਰਚ। ਤੇ ਹੁਣ ਕੁੱਕਰ ਨੂੰ ਬੰਦ ਕਰਕੇ ਤਾਂ ਸੱਤ ਅੱਠ ਸੀਟੀਆਂ ਲਗਾਵਾਂਗੇ। ਤੇ ਚਲੋ ਜੀ, ਤੁਸੀਂ ਬਣੇ ਰਹੋ ਮੇਰੇ ਨਾਲ, ਤਾਂ ਮਿਲਦੇ ਆ ਤੁਹਾਨੂੰ ਪੰਦਰਾਂ ਮਿੰਟ ਬਾਅਦ। ਸੋ ਗਾਇਸ, ਚੈੱਕ ਕਰ ਲੈਂਦੇ ਆ, ਦੇਖੋ ਕਿ ਸਾਗ ਸਾਡਾ ਬਣ ਚੁੱਕਿਆ ਹੈ। ਦੇਖੋ ਜੀ, ਤੇ ਪਹਿਲਾਂ ਜਦੋਂ ਅਸੀਂ ਵਿੱਚ ਪਾਇਆ ਸੀ ਸਾਗ ਤੇ ਐਂ ਲੱਗਦਾ ਸੀ ਕੁੱਕਰ ਭਰਿਆ ਹੋਇਆ, ਬਟ ਦੇਖੋ ਥੋੜ੍ਹਾ ਹੀ ਰਹਿ ਜਾਂਦਾ ਇਸ ਤਰ੍ਹਾਂ ਬਣ ਕੇ। ਤੇ ਚਲੋ ਹੁਣ ਇਸ ਨੂੰ ਘੋਟ ਲੈਂਦੇ ਹਾਂ। ਤਿੰਨ ਚਾਰ ਚਮਚ ਇਹਦੇ ਵਿੱਚ ਪਾਓ ਮੱਕੀ ਦਾ ਆਟਾ। ਉਸ ਤੋਂ ਬਾਅਦ ਇਹਨੂੰ ਇਸ ਨੂੰ ਇਸ ਤਰ੍ਹਾਂ ਘੋਟ ਲਾਂਗੇ, ਦੇਖੋ। ਸੋ ਗਾਇਸ, ਲਓ ਜੀ, ਸਾਗ ਬਣ ਚੁੱਕਿਆ ਹੈ ਤੇ ਹੁਣ ਲਗਾਵਾਂਗੇ ਤੜਕਾ। ਦੇਖੋ, ਬਹੁਤ ਹੀ ਟੇਸਟੀ ਬਣਦਾ ਹੈ ਇਸ ਤਰ੍ਹਾਂ ਸਾਗ ਇਹ ਵਾਲਾ ਸ਼ਲਗਮ ਔਰ ਪਾਲਕ ਦਾ। ਤੇ ਚਲੋ ਹੁਣ ਤੜਕਾ ਲਗਾਉਂਦੇ ਹਾਂ। ਰਿਫਾਈਨਡ ਆਇਲ ਗਰਮ ਹੋ ਚੁੱਕਿਆ, ਤਾਂ ਹੁਣ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਲਸਣ ਬਰੀਕ ਕੱਟਿਆ ਹੋਇਆ। ਲਸਣ ਗੋਲਡਨ ਬਰਾਊਨ ਕਰੋ, ਫਿਰ ਇਹਦੇ ਵਿੱਚ ਪਾਵਾਂਗੀ ਮੈਂ ਪਿਆਜ਼ ਔਰ ਲਸਣ ਦੀਆਂ ਭੁੱਕਾਂ, ਜੋ ਕਿ ਮੈਂ ਬਾਅਦ ਪੀਸਿਆ ਹੋਇਆ ਲਸਣ ਥੋੜ੍ਹਾ ਜਿਹਾ ਲਗਾਇਆ ਹੋਇਆ ਕਿਆਰੀ 'ਚ, ਤਾਂ ਕਿ ਮੈਂ ਤੜਕਾ ਵਗੈਰਾ ਲਗਾ ਲਾਂ ਸਾਗ ਨੂੰ, ਇਸ ਲਈ। ਸੋ ਲਓ ਜੀ, ਲਸਣ ਗੋਲਡਨ ਬਰਾਊਨ ਹੋ ਗਿਆ ਤੇ ਹੁਣ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ ਲਸਣ ਦੀ, ਤੇ ਜਿਹੜੀਆਂ ਇਹਦੇ ਵਿੱਚ ਭੁੱਕਾਂ ਪਾਈਆਂ ਉਹਦੇ ਨਾਲ ਹੋਰ ਵੀ ਜ਼ਿਆਦਾ ਵਧੀਆ। ਲਓ ਜੀ, ਪਿਆਜ਼ਾਂ ਨੂੰ ਵੀ ਗੋਲਡਨ ਬਰਾਊਨ ਕਰਾਂਗੇ। ਗਾਇਸ, ਲਓ ਜੀ, ਤੜਕਾ ਹੋ ਚੁੱਕਿਆ ਹੈ ਤੇ ਇੱਧਰ ਮੈਂ ਰੋਟੀ ਵੀ ਬਣਾ ਰਹੀ ਹਾਂ ਨਾਲ ਨਾਲ। ਤੇ ਇਹਦੇ ਵਿੱਚ ਤੜਕੇ 'ਚ ਥੋੜ੍ਹੀ ਜਿਹੀ ਪਾਵਾਂਗੀ ਮੈਂ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾਵਾਂਗੀ ਨਮਕ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਸਾਗ, ਜੋ ਕਿ ਸ਼ਲਗਮ ਔਰ ਪਾਲਕ ਦਾ ਬਣਾਇਆ ਹੈ। ਤੇ ਤੁਹਾਨੂੰ ਲੱਗੇਗਾ ਨਹੀਂ ਕਿ ਇਹ ਸ਼ਲਗਮ ਪਾਲਕ ਦਾ ਹੈ, ਤੁਹਾਨੂੰ ਇਹ ਸਰ੍ਹੋਂ ਦਾ ਹੀ ਸਾਗ ਲੱਗੇਗਾ। ਦੇਖੋ ਜੀ, ਕੋਈ ਨਹੀਂ ਕਹਿ ਸਕਦਾ ਕਿ ਇਹ ਸਾਗ ਇਹ ਸ਼ਲਗਮ ਪਾਲਕ ਦਾ ਹੈ। ਬਹੁਤ ਹੀ ਟੇਸਟੀ ਬਣਦਾ ਹੈ ਇਸ ਤਰ੍ਹਾਂ ਸਾਗ। ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖੋ, ਅਗਰ ਤੁਸੀਂ ਨਹੀਂ ਬਣਾਦੇ ਤਾਂ। ਬਟ ਜਿੰਨਾ ਖਾਣਾ ਉਨੇ ਨੂੰ ਹੀ ਤੜਕਾ ਲਗਾਓ ਤੇ ਬਹੁਤ ਹੀ ਟੇਸਟੀ ਲੱਗਦਾ। ਦੇਖੋ, ਤੇ ਇੱਧਰ ਬਣਦੀ ਪਈ ਹੈ ਸਾਡੀ ਰੋਟੀ। ਲਓ ਜੀ, ਰੋਟੀ ਨੂੰ ਵੀ ਦਿੰਦੇ ਹਾਂ ਪਲਟ। ਸੋ ਗਾਇਸ, ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਣਾ ਤੇ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਧਰ ਮੈਂ ਬਣਾ ਰਹੀ ਸੀ ਪਨੀਰ। ਦੇਖੋ, ਸਾਰੇ ਚੁੱਲ੍ਹੇ ਬੁੱਕ ਕੀਤੇ ਹੋਏ ਨੇ। ਤੇ ਬਾਏ ਬਾਏ।